Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਗੁਰਦਾਸਪੁਰ ਦੇ ਇਤਿਹਾਸਿਕ ਅਤੇ ਪੁਰਾਤਨ ਮਾਈ ਦਾ ਤਲਾਬ ਮੰਦਰ ਦੇ ਤਲਾਅ ਅਤੇ ਪਗਡੰਡੀ ਤੇ ਉੱਗੇ ਪੁਰਾਣੇ ਬੋਹੜ ਦੇ ਦਰਖਤ ਹੇਠਾਂ ਸਰਿੰਜਾਂ ਅਤੇ ਨਸ਼ੇੜੀਆਂ ਵੱਲੋਂ ਵਰਤਿਆ ਗਿਆ ਹੋਰ ਸਮਾਨ ਮਿਲਣ ਅਤੇ ਜੁਆਰੀਆਂ ਵੱਲੋਂ ਝੁੰਡ ਬਣਾ ਕੇ ਜੂਆ ਖੇਡਣ ਦੀ ਸੂਚਨਾਵਾਂ ਮਿਲਣ ਤੋਂ ਬਾਅਦ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਮੀਤ ਪ੍ਰਧਾਨ ਹਰਵਿੰਦਰ ਸੋਨੀ ਐਕਸ਼ਨ ਵਿੱਚ ਆ ਗਏ ਹਨ ਅਤੇ ਐਲਾਨ ਕੀਤਾ ਹੈ ਕਿ ਹੁਣ ਜੇ ਮੰਦਰ ਦੇ ਨੇੜੇ ਤੇੜੇ ਜੁਆਰੀ ਜੂਆ ਖੇਡਦੇ ਜਾਂ ਫਿਰ ਕੋਈ ਨਸ਼ੇੜੀ ਨਸ਼ਾ ਕਰਦੇ ਨਜ਼ਰ ਆ ਗਿਆ ਤਾਂ ਉਹਨਾਂ ਨੂੰ ਡਾਂਗ ਫੇਰੀ ਜਾਏਗੀ। ਸ਼ਿਵ ਸੈਨਾ ਆਗੂ ਵੱਲੋਂ ਦੇਰ ਰਾਤ ਅਤੇ ਸਵੇਰੇ ਤੜਕਸਾਰ ਮੰਦਰ ਦਾ ਦੌਰਾ ਕਰਨ ਤੋਂ ਬਾਅਦ ਦੱਸਿਆ ਗਿਆ ਹੈ ਕਿ ਸਵੇਰੇ ਸ਼ਾਮ ਸਰੋਵਰ ਦੇ ਕਿਨਾਰੇ ਪਗਡੰਡੀ ਤੇ ਲੋਕ ਸੈਰ ਕਰਦੇ ਨਜ਼ਰ ਆਉਂਦੇ ਹਨ ਅਤੇ ਮੰਦਰ ਵਿੱਚ ਸ਼ਰਧਾਲੂਆਂ ਦੀ ਵੀ ਕਾਫੀ ਆਸਥਾ ਹੈ, ਜਿਨ੍ਹਾਂ ਵਿੱਚ ਮਹਿਲਾ ਸ਼ਰਧਾਲੂਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ। ਝੁੰਡ ਬਣਾ ਕੇ ਜੂਆ ਖੇਲਦੇ ਜੁਆਰੀਆਂ ਤੇ ਨਸ਼ੇੜੀਆਂ ਕਾਰਨ ਮੰਦਰ ਆਉਣ ਵਾਲੀਆਂ ਔਰਤਾਂ ਅਸੁਰੱਖਿਆ ਮਹਿਸੂਸ ਕਰਦੀਆਂ ਹਨ, ਜਿਸ ਦੀ ਸ਼ਿਕਾਇਤ ਕਈ ਵਾਰ ਪੁਲਿਸ ਨੂੰ ਕੀਤੀ ਜਾ ਚੁੱਕੀ ਹੈ, ਪਰ ਪੁਲਿਸ ਇਸ ਵੱਲ ਧਿਆਨ ਨਹੀਂ ਦਿੰਦੀ। ਹੁਣ ਸ਼ਿਵ ਸੈਨਾ ਨੇ ਆਪ ਇਸ ਸਮੱਸਿਆ ਨੂੰ ਹੱਲ ਕਰਨ ਦਾ ਫੈਸਲਾ ਕਰ ਲਿਆ ਹੈ। ਹੁਣ ਮੰਦਰ ਦਾ ਮਾਹੌਲ ਖਰਾਬ ਕਰਨ ਵਾਲੇ ਕਿਸੇ ਨੂੰ, ਨਸ਼ੇੜੀ ਜਾਂ ਜੁਆਰੀ ਨੂੰ ਬਖਸ਼ਿਆ ਨਹੀਂ ਜਾਏਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਅਸੀਂ ਮਾਈ ਕਾ ਤਲਾਬ ਮੰਦਿਰ ਦੇ ਵਿੱਚ ਆਏ ਆ, ਕਿਉਂਕਿ ਥੋੜੇ ਦਿਨ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ, ਮੁੱਦਾ ਉਠਾਇਆ ਸੀਗਾ ਕਿ ਇਹ ਮਾਈ ਵਾਲਾ ਮੰਦਿਰ ਤੇ ਅਸੀਂ ਮੰਦਿਰ ਕਹਿਣ ਨੂੰ ਤੇ ਮੰਦਿਰ ਕਹਿ ਦਿੰਦੇ ਆ, ਪਰ ਇਹ ਤੇ ਨਸ਼ਿਆਂ ਦਾ ਗੜ੍ਹ ਬਣਿਆ ਹੋਇਆ। ਇੱਥੇ ਨਸ਼ੇ, ਜੂਏ ਸਰੇਆਮ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨ੍ਹਾ ਹੋਇਆ ਪਿਆ ਵਾ। ਔਰ ਜਦ ਕਿ ਬੜੀ ਵਾਰੀ ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਮੈਂ ਦੋ ਤਿੰਨ ਵਾਰੀ ਫੋਨ ਕਰ ਚੁੱਕਾ, ਉਹਨਾਂ ਨੂੰ ਕਹਿ ਦਿੱਤਾ ਕਿ ਪੀਸੀਆਰ ਇੱਥੇ ਫੇਰਾ ਮਾਰ ਲਓ, ਇੱਥੇ ਲੇਡੀਜ਼ ਆਉਂਦੀਆਂ, ਦੇਖੋ ਤੁਹਾਡੇ ਸਾਹਮਣੇ ਲੇਡੀਜ਼ ਆਈਆਂ ਹੋਈਆਂ, ਲੇਕਿਨ ਇੱਥੇ ਨਸ਼ੇ ਦਾ ਦੇਖੋ, ਜਗ੍ਹਾ ਜਗ੍ਹਾ ਤੇ ਰੈਪਰ ਪਏ ਹੋਣਗੇ ਨਸ਼ੇ ਦੇ।
ਬਹੁਤ ਜ਼ਿਆਦਾ।
ਠੀਕ ਹੈ ਨਾ, ਬਹੁਤ ਜ਼ਿਆਦਾ ਚੱਲਦਾ ਸੋ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ।
ਸਾਨੂੰ ਪਤਾ ਲੱਗ ਗਿਆ।
ਸਾਡੇ ਡਾਕਟਰ ਸਾਹਿਬ, ਸਾਡੇ ਡਾਕਟਰ ਗੋਲਡੀ ਜੀ ਵੀ ਆਏ ਨੇ, ਸਾਡੇ ਅਨਿਲ ਜੀ ਵੀ ਆਏ ਨੇ, ਇੱਥੋਂ ਦੇ ਲੋਕਲ ਬਾਸ਼ਿੰਦੇ ਵੀ ਇੱਥੇ ਹੀ ਨੇ ਔਰ ਮਾਤਾਵਾਂ ਭੈਣਾਂ ਵੀ ਸਾਡੇ ਨਾਲ ਨੇ। ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ, ਡਾਂਗ ਫੇਰੋ ਮੁਹਿੰਮ। ਡਾਂਗ ਫੇਰੋ ਮੁਹਿੰਮ ਕਿੱਦਾਂ? ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ, ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹਨਾਂ ਦੇ ਵੇਟ 'ਚ ਨਹੀਂ ਰਹਿਣਾ। ਹੁਣ ਅਸੀਂ ਆਪ ਡਾਂਗ ਫੇਰਨੀ ਸ਼ੁਰੂ ਕਰਨ ਲੱਗੇ ਹਾਂ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ, ਉਹ ਸਾਨੂੰ ਕੋਈ ਲਾਂਭਾ ਨਾ ਦੇਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰਵਾਏ। ਕਿਉਂ? ਕਾਰਨ ਹੈ ਕਿ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ, ਤੇ ਪਹਿਲਾਂ ਕਾਰਵਾਈ ਉਹਨਾਂ ਤੇ ਆਪਣੇ ਤੇ ਹੋਣੀ ਚਾਹੀਦੀ ਹੈ, ਜਿਨ੍ਹਾਂ ਨੂੰ ਕਈ ਵਾਰੀ ਇੰਟੀਮੇਸ਼ਨ ਦੇ ਚੁੱਕੇ ਹਾਂ ਅਸੀਂ, ਲੇਕਿਨ ਇੱਥੇ ਕੋਈ ਵੜਦਾ ਨਹੀਂ। ਹੁਣ ਇਹ ਭੈਣਾਂ ਤੁਹਾਨੂੰ ਦੱਸਣਗੀਆਂ।
ਮੈਂ ਦੱਸਣੀ ਤੁਹਾਨੂੰ ਵੀ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ, ਜਦ ਤੂੰ ਮੇਰੀ ਲੱਤ ਬੋਲਾਂ ਮੈਂ ਬੋਲੀ, ਤੇ ਮੈਂ ਕਿਹਾ ਵੀ ਇੱਥੇ ਪੁਲਿਸ ਵਾਲੇ ਬਿਠਾਣੇ ਆ। ਕਹਿੰਦਾ, "ਉਹ ਕੀ ਕਰਨਗੇ ਸਾਡਾ? ਉਹ ਕਹਿੰਦੇ ਖੇਡੀ ਜਾਓ, ਸਾਡਾ ਹਿੱਸਾ ਦੇਈ ਜਾਓ।"
ਅੱਛਾ, ਦੇਖੋ ਕਿੰਨੀ ਵੱਡੀ ਗੱਲ ਹੈ ਕਿ ਉਹ ਕਹਿੰਦੇ ਕਿ ਇਹ ਕੰਮ ਕਰੀ ਜਾਓ।
ਤੁਸੀਂ ਖੇਡੀ ਜਾਓ,
ਬੜੀ ਬੜੀ ਵੱਡੀ ਗੱਲ ਹੈ ਤੇ ਕਿ ਤੁਸੀਂ ਸਾਡਾ ਹਿੱਸਾ ਦੇ ਦਿਓ ਤੇ ਤੁਸੀਂ ਜੋ ਮਰਜ਼ੀ ਕਰਨਾ ਕਰੀ ਜਾਓ।
ਜਾਨੀਆਂ ਨੂੰ।
ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ, ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵੈ। ਔਰ ਤੁਸੀਂ ਇਹ ਸਮਝੋ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਸੈਰ ਕਰਦੇ ਨੇ।
ਰੋਜ਼ ਤੂੰ ਬਹਿਣਾ ਹੀ ਇੱਥੇ ਪੁੱਤਰ, ਬਹਿਣਾ ਹੀ ਹੈ ਨਾ। ਪਰ ਇਹ ਨਹੀਂ ਉੱਥੇ ਖੇਡਦਾ, ਇੱਥੇ ਬਣਦਾ। ਚਲੋ, ਬਹਿਣ ਵਾਸਤੇ ਜਗ੍ਹਾ ਬਣੀ ਜੇ ਬਿਠਾਓ। ਪਰ ਇਹ ਥੋੜੀ ਵੀ ਸਾਰੇ ਜ਼ਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਣ ਤੇ ਤਾਸ਼ਾਂ ਖੇਡੀ ਜਾਣ ਤੇ ਜੂਏ ਖੇਡੀ ਜਾਣ।